ਹਉ ਦਿੱਲੀ ਦੇ ਵਿੱਚ ਸੀਸ ਕਟਾਇਆ, ਗੁਰੂ ਗੋਬਿੰਦ ਦੇ ਫਾਦਰ ਸੀ। ਚਾਂਦਨੀ ਚੌਂਕ ਵਿੱਚ ਸੀਸ ਕਟਾਇਆ, ਗੁਰੂ ਗੋਬਿੰਦ ਦੇ ਫਾਦਰ ਸੀ। ਹਿੰਦ ਦੀ ਨੀ ਗੁਰੂ ਤੇਗ ਬਹਾਦਰ, ਸ੍ਰਿਸ਼ਟੀ ਦੀ ਉਹ ਚਾਦਰ ਸੀ। ਹਿੰਦ ਦੀ ਨੀ ਗੁਰੂ ਤੇਗ ਬਹਾਦਰ, ਸਾਰੀ ਸ੍ਰਿਸ਼ਟੀ ਦੀ ਚਾਦਰ ਸੀ। ਕੀ ਹਿੰਦੂ ਕੀ ਮੁਸਲਮਾਨ, ਗੁਰੂ ਸਭ ਦਾ ਕਰਦਾ ਆਦਰ ਸੀ। ਹਿੰਦ ਦੀ ਨੀ ਗੁਰੂ ਤੇਗ ਬਹਾਦਰ, ਸ੍ਰਿਸ਼ਟੀ ਦੀ ਉਹ ਚਾਦਰ ਸੀ। ਹਿੰਦ ਦੀ ਨੀ ਗੁਰੂ ਤੇਗ ਬਹਾਦਰ, ਸਾਰੀ ਸ੍ਰਿਸ਼ਟੀ ਦੀ ਚਾਦਰ ਸੀ। ਹਉ ਸਿਦਕੋਂ ਡੋਲੇ ਨਾ, ਈਨ ਨਾ ਮੰਨੀ, ਭਾਣਾ ਮੀਠਾ ਲੱਗੇ ਤੇਰਾ। ਹਿੰਦੂ ਪੰਡਤਾਂ ਲਈ ਬਲੀਦਾਨ ਦੇ ਗਿਆ, ਧੰਨ ਗੁਰੂ ਦਾ ਜੇਰਾ। ਹਉ ਕੌਮ ਲਈ ਬਲੀਦਾਨ ਦੇ ਗਿਆ, ਧੰਨ ਗੁਰੂ ਦਾ ਜੇਰਾ। ਦੀਵਾ ਕੋਈ ਜਗਾਉਣ ਵਾਲਾ ਨਾ, ਮੁਗਲ ਨੇ ਕੀਤਾ ਨਿਰਾਦਰ ਸੀ। ਦੀਵਾ ਕੋਈ ਜਗਾਉਣ ਵਾਲਾ ਨਾ, ਜਿਹਨੇ ਗੁਰੂ ਦਾ ਕੀਤਾ ਨਿਰਾਦਰ ਸੀ। ਹਿੰਦ ਦੀ ਨੀ ਗੁਰੂ ਤੇਗ ਬਹਾਦਰ, ਸ੍ਰਿਸ਼ਟੀ ਦੀ ਉਹ ਚਾਦਰ ਸੀ। ਹਿੰਦ ਦੀ ਨੀ ਗੁਰੂ ਤੇਗ ਬਹਾਦਰ, ਸਾਰੀ ਸ੍ਰਿਸ਼ਟੀ ਦੀ ਚਾਦਰ ਸੀ। ਹਉ ਸੀਸ ਧੜ ਤੋਂ ਵੱਖ ਹੋ ਗਿਆ, ਛਾ ਗਿਆ ਘੁੱਪ ਹਨੇਰਾ। ਦੇਹ ਨੂੰ ਲੈ ਲੱਖੀ ਬਚ ਨਿਕਲਿਆ, ਬੜਾ ਫੌਜਾਂ ਦਾ ਲੱਗਿਆ ਘੇਰਾ। ਦੇਹ ਦਾ ਘਰੇ ਸਸਕਾਰ ਕਰ ਲਿਆ, ਤਕੜਾ ਕਰਕੇ ਜੇਰਾ। ਔ ਲੱਖੀ ਸ਼ਾਹ ਵਣਜਾਰਾ ਚੰਦ ਸਿਆਂ ਬੰਦਾ ਗਾਡਰ ਸੀ। ਲੱਖੀ ਸ਼ਾਹ ਵਣਜਾਰਾ ਗੁਰੂ ਦਾ ਬੰਦਾ ਗਾਡਰ ਸੀ। ਓ ਹਿੰਦ ਦੀ ਨੀ ਗੁਰੂ ਤੇਗ ਬਹਾਦਰ, ਸ੍ਰਿਸ਼ਟੀ ਦੀ ਉਹ ਚਾਦਰ ਸੀ। ਹਿੰਦ ਦੀ ਨੀ ਗੁਰੂ ਤੇਗ ਬਹਾਦਰ, ਸ੍ਰਿਸ਼ਟੀ ਦੀ ਉਹ ਚਾਦਰ ਸੀ। ਹਿੰਦ ਦੀ ਨੀ ਗੁਰੂ ਤੇਗ ਬਹਾਦਰ, ਸਾਰੀ ਸ੍ਰਿਸ਼ਟੀ ਦੀ ਚਾਦਰ ਸੀ। ਵਾਹਿਗੁਰੂ ਜੀ, ਵਾਹਿਗੁਰੂ।